ਨਸ਼ੇੜੀ ਪੁੱਤ ਨੇ ਸ਼ਰਾਬ ਨੂੰ ਪੈਸੇ ਨਾ ਦੇਣ ਕਰਕੇ ਜਿੰਦਾ ਸਾੜੀ ਆਪਣੀ ਮਾਂ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਕਿਹਾ ਜਾਂਦਾ ਹੈ ਕਿ ਮਾਵਾਂ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਆਪਣੇ ਧੀ ਪੁੱਤ ਨੂੰ ਜਨਮ ਦੇ ਕੇ ਜੱਗ ਦਿਖਾਉਂਦੀਆਂ ਨੇ, ਪਰ ਹੁਣ ਇੱਕ kalyugi putt ਨੇ ਜਿਉਂਦੀ ਮਚਾ ਦਿੱਤੀ ਜੱਗ ਦਿਖਾਉਣ ਵਾਲੀ ਮਾਂ, ਜਿਸ ਦੀ ਕਿ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤੁਹਾਨੂੰ ਕੁਝ ਲੋਕ ਅਤੇ ਪੁਲਿਸ ਵਾਲੇ ਦਿਖਾਈ ਦੇ ਰਹੇ ਨੇ। ਦਰਅਸਲ ਇੱਕ ਨਸ਼ੇੜੀ ਪੁੱਤ ਦਿਨ ਰਾਤ ਸ਼ਰਾਬ ਨਾਲ ਰੱਜਿਆ ਰਹਿੰਦਾ ਸੀ ਅਤੇ ਪੈਸਿਆਂ ਲਈ ਆਪਣੀ ਮਾਂ ਨਾਲ ਬਹੁਤ ਹੀ ਕੁੱਟਮਾਰ ਕਰਦਾ ਸੀ। ਇੱਕ ਦਿਨ ਸ਼ਰਾਬ ਦੇ ਨਸ਼ੇ ਵਿੱਚ kalyugi putt ਆਪਣੀ ਮਾਂ ਨੂੰ ਕੁੱਟਣ ਲੱਗਿਆ ਅਤੇ ਕਹਿੰਦਾ ਕਿ ਮੈਨੂੰ ਸ਼ਰਾਬ ਲਈ ਪੈਸੇ ਦੇ, ਪਰ ਮਾਂ ਕਹਿੰਦੀ ਕਿ ਮੇਰੇ ਕੋਲ ਕੁਝ ਵੀ ਨਹੀਂ, ਮੈਂ ਪੈਸੇ ਕਿੱਥੋਂ ਦੇਵਾਂ। ਤਾਂ ਗੁੱਸੇ ਵਿੱਚ ਆ ਕੇ ਇਸ kalyugi putt ਨੇ ਆਪਣੀ ਮਾਂ ਨੂੰ ਜਿਉਂਦੇ ਹੀ ਸਾੜ ਦਿੱਤਾ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਜਾਨ ਚਲੀ ਗਈ। ਜਦੋਂ ਇਸ ਸਾਰੀ ਗੱਲ ਦਾ ਗੁਆਂਢੀਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਪੁਲਿਸ ਬੁਲਾਈ ਅਤੇ ਨਸ਼ੇੜੀ ਪੁੱਤ ਤੇ ਕਾਰਵਾਈ ਕਰਵਾਈ। ਸੋ ਮਾਂ ਨੂੰ ਤਾਂ ਰੱਬ ਦਾ ਰੂਪ ਕਿਹਾ ਜਾਂਦਾ ਹੈ, ਪਰ ਜੇਕਰ ਪੁੱਤ ਸਰਬਣ ਬਣ ਜਾਣ ਤਾਂ ਮਾਂ ਪਿਓ ਦਾ ਜੀਵਨ ਸਫਲ ਹੋ ਜਾਂਦਾ ਏ। ਸੋ ਆਪਣੀ ਮਾਂ ਦੀ ਲੰਮੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।